ਕੱਲ ਜਿਹੜਾ ਇਹਨਾਂ ਨੇ ਪਹਿਲੋਂ ਮੇਰੀ ਇਨਵੈਸਟੀਗੇਸ਼ਨ ਸੀਗੀ ਕਿਸੇ ਕੇਸ ਦੇ ਵਿੱਚ ਮਜੀਠੇ ਥਾਣੇ 'ਚ, ਤੇ ਉੱਥੋਂ ਸ਼ਾਮ ਨੂੰ ਇਹਨਾਂ ਨੇ ਬਸ ਪੇਪਰ ਦਿਖਾਇਆ ਮੈਨੂੰ ਕਿ ਆ ਤੁਹਾਡੇ ਧਰਾਵਾਂ ਲੱਗੀਆਂ ਤੇ ਤੁਹਾਨੂੰ ਅਰੈਸਟ ਕਰਦੇ ਆ, ਤੇ ਮੈਨੂੰ ਲੈ ਕੇ ਚਲੇ ਗਏ ਆ ਉੱਥੋਂ। ਵੇਖੋ ਜੀ, ਜਦੋਂ ਮੈਨੂੰ ਲੈ ਕੇ ਗਏ ਆ, ਮੈਨੂੰ ਤੇ ਧਰਾਵਾਂ ਦੀ ਇੰਨੀ ਨੌਲੇਜ ਨਹੀਂ ਆ ਕਿ ਕੀ ਹੁੰਦੀਆਂ ਆ, ਕਿ ਕਿਹੜੀ ਲੱਗੀ ਹੋਈ ਆ। ਤੇ ਲੈ ਕੇ ਗਏ ਆ, ਪਹਿਲੋਂ ਇਹ ਮੈਨੂੰ ਝਬਾਲ ਥਾਣੇ ਲੈ ਗਏ ਆ, ਫਿਰ ਤਰਨ ਤਾਰਨ ਅ, ਸਦਰ ਥਾਣਾ, ਫਿਰ ਤਰਨ ਤਾਰਨ ਸਿਟੀ ਥਾਣਾ, ਬਸ ਇਦਾਂ ਹੀ ਕੋ- ਇਸ ਤਰ੍ਹਾਂ ਹੀ ਰੱਖਿਆ ਆ। ਤੇ ਅੱਜ ਜਿਹੜਾ ਆ, ਅੱਜ ਪੇਸ਼ੀ ਕੀਤੀ ਗਈ ਆ।
ਕਰੋ, ਜੋ ਸੀ ਅੱਜ ਕੋਰਟ ਪਹੁੰਚੇ ਸੀ, ਤੁਹਾਨੂੰ ਕਿੱਧਰ ਦੀ ਲਿਜਾਇਆ ਗਿਆ ਸੀ?
ਮੈਨੂੰ ਬੇਸਮੈਂਟ ਥਾਣੇ ਲੈ ਕੇ ਗਏ ਸੀਗੇ ਲਿਫਟ। ਹਾਂਜੀ, ਮੈਨੂੰ ਵੀ ਪਤਾ ਲੱਗਾ ਕਿ ਉਹ ਕਿਸੇ ਨੂੰ ਉਹ ਹੋਰ ਨੂੰ ਲੈ ਕੇ ਆਏ ਸੀਗੇ, ਕਿਉਂਕਿ ਮੈਨੂੰ ਬੇਸਮੈਂਟ ਥਾਣੇ ਲੈ ਕੇ ਗਏ ਸੀਗੇ। ਤੇ ਅੱਜ ਵੇਖ ਲਓ ਸਾਰੇ ਜਾਣੇ, ਜਿਹੜੀ ਪਾਰਟੀ ਸਾ- ਜਿਹੜੀ ਆ ਸਾਡੀ ਸਾਰੀ ਅੱਜ ਸਾਡੇ ਨਾਲ ਖੜੀ ਆ ਮੋਢੇ ਨਾਲ ਮੋਢਾ ਜੋੜ ਕੇ, ਤੇ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਆ। ਵੇਖੋ ਜੀ, ਇਹ ਤੁਸੀਂ ਵੇਖ ਹੀ ਲਿਆ ਸਰਕਾਰ ਦੇ ਕੰਮ, ਧੱਕੇਸ਼ਾਹੀ ਜਿਹੜੀ ਆ ਉਹ ਪੂਰੀ ਕਰ ਰਹੇ ਆ। ਤੇ ਮੈਂ ਸਾਰਿਆਂ ਦਾ ਅ, ਅਰਸ਼ ਕਲੇਰ ਜੀ ਦਾ ਤੇ ਭਾਜੀ ਦਾ, ਜੇਐਸ ਢਿੱਲੋਂ ਜੀ ਦਾ ਤੇ ਪ੍ਰਵੀਨ ਭਾਜੀ ਦਾ, ਸੋਫਟ- ਸੋਫਤੀ ਸਰ ਦਾ, ਸਾਰਿਆਂ ਦਾ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਆ ਜਿਨ੍ਹਾਂ ਨੇ ਮੇਰਾ ਇੰਨਾ ਸਾਥ ਦਿੱਤਾ।